ਤੇ ਗੱਲਾਂ ਜਿਹੜੇ ਤੁਸੀਂ ਮਹੀਨੇ ਦਾ ਜ਼ਿਕਰ ਕੀਤਾ ਹੈ ਤੁਸੀਂ।
ਹਾਂਜੀ ਹਾਂਜੀ, ਇਹ ਵੇਖੋ ਜੀ, ਇਹ ਦੇਸੀ ਮਹੀਨੇ ਜਿਹੜੇ ਬਣੇ ਆ, ਅਸੀਂ ਕਹਿੰਦੇ ਵੀ ਜਿਹੜਾ ਚੇਤ ਵਿਸਾਖ ਭਵੋ, ਤੇ ਚੇਤ ਤੇ ਵਿਸਾਖ ਦੇ ਮਹੀਨੇ ਹਰੇਕ ਖੱਬਲ ਘਾਹ ਤੇ ਵੀ ਪੂਰਾ ਫੁੱਟਣ ਫਟਾਰਾ ਸ਼ੁਰੂ ਹੋ ਜਾਂਦਾ, ਠੰਡ ਟੱਪ ਜਾਂਦੀ ਹੈ ਤੇ ਸਾਰੀਆਂ ਡੇਕਾਂ ਫੁੱਟਣ ਲੱਗ ਪੈਂਦੀਆਂ, ਤੂਤ ਫੁੱਟਣ ਲੱਗ ਪੈਂਦੇ ਆ।
ਬਾਰੇ ਕਰਿਓ ਗੱਲ।
ਤੇ ਉਹ ਕਹਿੰਦੇ ਵੀ ਚੇਤ ਵਿਸਾਖ ਦੇ ਮਹੀਨੇ ਜ਼ਰੂਰ ਸੈਰ ਕਰੋ, ਵੀ ਉਦੋਂ ਹਰ ਦਰਖਤ ਦਾ ਫੁੱਟਣ ਲੱਗ ਪੈਂਦਾ ਤੇ ਆਪਾਂ ਨੂੰ ਸ਼ੁੱਧ ਆਕਸੀਜਨ ਮਿਲਦੀ, ਚੇਤ ਵਿਸਾਖ ਦੇ ਮਹੀਨੇ ਮਿਲਦੀ ਹੈ। ਤੇ ਜੇਠ ਹਾੜ ਦੇ ਮਹੀਨੇ ਦਿਨ ਬਹੁਤ ਲੰਮੇ ਹੋ ਜਾਂਦੇ ਆ ਤੇ ਰਾਤ ਛੋਟੀ ਹੋ ਜਾਂਦੀ ਹੈ। ਅਸੀਂ ਸੁਨੇਹਾ ਉੱਠ ਖੜ੍ਹਦੇ ਆ, ਜੇ ਅਸੀਂ ਦੁਪਹਿਰੇ ਘੰਟਾ ਅੱਧਾ ਘੰਟਾ ਸੌਂ ਜਾਈਏ ਤਾਂ ਸਾਨੂੰ ਬੰਦਾ ਫਰੈਸ਼ ਹੋ ਜਾਂਦਾ। ਤਾਂ ਇਹ ਕਿਹਾ ਵੀ ਜੇਠ ਹਾੜ ਸੌਵੋ, ਸਾਉਣ ਭਾਦੋ ਨਹਾਵੋ। ਜਿਵੇਂ ਆਹ ਮਹੀਨਾ ਮੌਸਮ ਹੈ, ਸਾਉਣ ਭਾਦੋ ਦੇ ਮਹੀਨੇ ਜੇ ਅਸੀਂ ਦੋ ਵਾਰੀ ਵੀ ਇਸ਼ਨਾਨ ਕਰ ਲਾਂਗੇ ਤਾਂ ਅਸੀਂ ਇਹ ਚਮੜੀ ਰੋਗਾਂ ਤੋਂ ਬਚੇ ਰਵਾਂਗੇ, ਸਾਨੂੰ ਉਹ ਰੋਗ ਨਹੀਂ ਲੱਗਦੇ। ਅੱਗੇ ਸਾਨੂੰ ਵਰਜਿਆ ਖਾਣੇ ਦੇ ਵਿੱਚੋਂ ਅੱਸੂ ਕੱਤੇ ਥੋੜਾ ਖਾਵੋ। ਅੱਸੂ ਕੱਤੇ ਦੇ ਮਹੀਨੇ ਕੀ ਹੈ, ਜਿੰਨੀ ਸਾਡੀ ਸਾਉਣੀ ਦੀ ਫਸਲ ਹੈ, ਕੋਈ ਵੀ ਸਾਉਣੀ ਦੀ ਫਸਲ ਹੈ, ਉਹ ਸਾਰੀ ਨੇ ਪੱਕ ਜਾਣਾ ਤੇ ਸਾਨੂੰ ਵਾਯੂਮੰਡਲ ਦੇ ਵਿੱਚ ਆਕਸੀਜਨ ਖਤਮ ਹੋ ਜਾਣੀ ਹੈ, ਸਾਡੀ ਭੁੱਖ ਵਧੂਗੀ, ਆਕਸੀਜਨ ਬਗੈਰ ਸਾਡਾ ਖਾਣਾ ਹਜ਼ਮ ਨਹੀਂ ਹੋਣਾ ਤੇ ਸਾਨੂੰ ਕੀ ਸਿਰ ਦਰਦ ਹੋਣ ਲੱਗ ਪੈਂਦਾ, ਬੁਖਾਰ ਹੋਣ ਲੱਗ ਪੈਂਦਾ। ਇਹ ਕਰਕੇ ਵੀ ਅੱਸੂ ਕੱਤੇ ਸਾਨੂੰ ਵਰਜਿਆ, ਉਸੇ ਮਹੀਨੇ ਕੀ ਵਰਤ ਵੀ ਆਉਂਦੇ ਆ ਬੀਬੀਆਂ ਦੇ ਵੀ, ਤੇ ਉਹ ਅੱਸੂ ਕੱਤੇ ਦੇ ਮਹੀਨੇ ਥੋੜਾ ਖਾਵੋ, ਉੱਥੇ ਸਾਨੂੰ ਵਰਜਿਆ। ਅੱਗੇ ਆ ਗਿਆ ਕੱਤੇ, ਅੱਸੂ ਕੱਤੇ ਮੱਘਰ ਪੋਹ, ਜਦੋਂ ਠੰਡ ਸ਼ੁਰੂ ਹੁੰਦੀ ਹੈ ਮੱਘਰ ਤੇ ਪੋਹ, ਠੰਡ ਜਾਂ ਤਾਂ ਆਉਂਦੀ ਲੱਗਦੀ ਹੈ ਜਾਂ ਜਾਂਦੀ ਲੱਗਦੀ ਹੈ। ਮੱਘਰ ਪੋਹ ਰੂਈ ਹੰਢਾਓ ਵੀ, ਕਹਿੰਦਾ ਮਤਲਬ ਤੁਸੀਂ ਠੰਡ ਤੋਂ ਬਚ ਕੇ ਰਹੋ। ਤੇ ਮਾਘ ਤੇ ਫੱਗਣ ਤੇਲ ਮਿਲਾਓ। ਮਾਘ ਤੇ ਫੱਗਣ ਦੇ ਮਹੀਨੇ ਤੁਸੀਂ ਜੇ ਅੱਗੇ ਆਪਾਂ ਖੇਤੀ ਕਰਦੇ ਬਲਦ ਨੂੰ ਤੇਲ ਵੀ ਦਿੰਦੇ ਸੀ, ਆਪ ਹੀ ਜੇ ਤੁਸੀਂ ਤੇਲ ਵੀ ਕਹਿੰਦਾ ਮਤਲਬ ਆਪਦੇ ਪਿੰਡੇ ਤੇ ਲਾਓਗੇ ਜਾਂ ਤੁਸੀਂ ਆਮ ਉਹਦਾ ਪੰਜੀਰੀ ਪਜੀਰੀ ਖਾਓਗੇ ਤਾਂ ਤੁਹਾਨੂੰ ਉਹਦਾ ਬਹੁਤ ਵੱਡਾ ਲੰਮਾ ਬੈਨੀਫਿਟ ਮਿਲੂਗਾ। ਇਹ ਮਹੀਨਿਆਂ ਦੀ ਗੱਲ ਸੀ, ਦੇਸੀ ਮਹੀਨਿਆਂ ਦੇ ਅਨੁਸਾਰ ਆਪਾਂ ਜ਼ਿੰਦਗੀ ਕਿਵੇਂ ਜਿਉਣੀ।
ਤੇ ਕਿਵੇਂ ਇੱਕ ਬਜ਼ੁਰਗਾਂ ਦੇ ਸਤਿਕਾਰ ਵਾਲੀ ਗੱਲ ਆ ਵੀ ਜਿਵੇਂ ਅੱਜ ਦੀ ਪੀੜ੍ਹੀ ਪੜ੍ਹ ਲਿਖ ਗਈ ਤੇ ਘਰਾਂ 'ਚ ਇਹ ਰਹਿ ਗਿਆ ਵੀ ਪਾੜਾ ਪੈ ਗਿਆ ਉਸ ਵਿੱਚ, ਯਾਨੀ ਜਿਹੜੀ ਨੌਜਵਾਨ ਪੀੜ੍ਹੀ ਹੈ ਤੇ ਬਜ਼ੁਰਗਾਂ ਦਾ ਵੀ ਉਹ ਉਹਨਾਂ ਘਰਾਂ 'ਚ ਮੋਬਾਈਲਾਂ ਤੇ ਜ਼ਿਆਦਾ ਲੱਗੇ ਰਹਿੰਦੇ, ਜਿਵੇਂ ਤੁਸੀਂ ਦੱਸਿਆ ਸੀ, ਜਾਂ ਅਸੀਂ ਕਮਰੇ ਉਹਨਾਂ ਦੇ ਵੱਖ-ਵੱਖ ਬਣਾਤੇ ਆ, ਇਹ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਮੋਬਾਇਲ ਇਹਦੀ ਸਹੂਲਤ ਬਹੁਤ ਆ, ਬੰਦਾ ਆਪਣੀ ਦੁਨੀਆ ਮੁੱਠੀ 'ਚ ਬੰਦ ਹੋ ਗਈ, ਪਰ ਜੇ ਇਹਦੀ ਸਹੀ ਵਰਤੋਂ ਕੀਤੀ ਜਾਵੇ। ਹੁਣ ਅਸੀਂ ਕਿਤੇ ਪਹਿਲੀ ਗੱਲ ਤਾਂ ਇਕੱਠੇ ਨਹੀਂ ਹੁੰਦੇ, ਪਰਿਵਾਰ ਵੰਡੇ ਗਏ। ਜੇ ਇਕੱਠੇ ਹੁੰਦੇ ਆ ਤਾਂ ਬੰਦਾ ਆਪਸ ਵਿੱਚ ਕੋਈ ਨਹੀਂ ਬੋਲਦਾ। ਕਿਤੇ ਭੋਗ ਤੇ ਜਾ ਵੜੋ, ਰਿਸ਼ਤੇਦਾਰੀ ਜਾ ਵੜੋ, ਬੰਦਾ ਫੋਨ ਦੇ ਉੱਪਰ ਉਂਗਲਾਂ ਮਾਰੀ ਜਾਂਦਾ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਅੱਗੇ ਅਸੀਂ ਕੋਈ ਖੇਤੀ ਕਰਨੀ, ਹੋਰ ਕੋਈ ਗੱਲਬਾਤ ਕਰਨੀ ਤਾਂ ਅਸੀਂ ਬਜ਼ੁਰਗਾਂ ਦਾ ਆਸਰਾ ਦਿੰਦੇ, ਹੁਣ ਬਜ਼ੁਰਗਾਂ ਨੂੰ ਕੋਈ ਪੁੱਛਦਾ ਹੀ ਨਹੀਂ। ਇਹ ਮੋਬਾਈਲ ਨੇ ਜੇ ਇਹਦੀ ਸਹੀ ਵਰਤੋਂ ਕੀਤੀ ਜਾਵੇ ਤਾਂ ਇਹ ਬਹੁਤ ਵੱਡੀ ਕਾਢ ਸੀਗੀ, ਪਰ ਜੇ ਇਹਦੀ ਦੁਰਵਰਤੋਂ ਹੋਣ ਲੱਗ ਪਈ, ਇਹ ਇੱਕ ਮਾਰੂ ਹਥਿਆਰ ਹੀ ਬਣ ਜਾਂਦਾ ਲੋਕਾਂ ਵਾਸਤੇ।
ਅੱਛਾ,
ਕਹਿੰਦਾ ਮਤਲਬ ਵੀ ਬੱਚੇ ਸਾਰਾ ਸਾਰਾ ਰਾਤ ਨੂੰ ਨੀਂਦਰੇ ਹੁੰਦੇ ਆ।
ਇਹੀ ਸਮਝਦੇ ਵੀ ਪਾੜੇ ਦਾ ਕਾਰਨ ਇਹੀ ਹੈ ਵੀ ਜਿਹੜਾ ਦੂਰੀ ਬਣ ਗਈ ਨੌਜਵਾਨ।
ਮੈਂ ਮੋਹ ਪਿਆਰ ਰਿਸ਼ਤੇਦਾਰੀਆਂ ਤੋੜਤੀਆਂ ਮੋਬਾਈਲ ਨੇ। ਕਹਿੰਦਾ ਮਤਲਬ ਵੀ ਹੁਣ ਬੰਦਾ ਨਾ ਤਾਂ ਕੋਈ ਰਿਸ਼ਤੇਦਾਰੀ ਜਾਂਦਾ, ਉਹ ਲਾਈਵ ਗੱਲ ਕਰ ਲੈਂਦਾ ਲਾਈਵ ਹੋ ਕੇ, ਇਹ ਕਰਕੇ ਮੋਬਾਈਲ ਨੇ ਕਹਿੰਦਾ ਮੰਨ ਲਓ ਕਈ ਬੰਦੇ ਖੇਤੀ ਕਰਨੀ ਹੈ ਤੇ ਕੱਲੀਆਂ ਵੀਡੀਓ ਵੇਖ ਕੇ ਖੇਤੀ ਕਰੀ ਜਾਂਦੇ, ਉਹ ਖੇਤੀ ਨਹੀਂ ਹੋਣੀ। ਖੇਤੀ ਦਾ ਭਾਈ ਤੁਹਾਨੂੰ ਆਪ ਮੈਦਾਨ ਦੇ ਉਤਰਨਾ ਪੈਣਾ। ਆਪ ਮੈਦਾਨ ਚ ਆਓਗੇ, ਕਰੋਗੇ, ਜਿਹੜੇ ਤੁਰਦੇ ਉਹੀ ਅੱਪੜਦੇ ਆ। ਕਈ ਬੰਦੇ ਜੇ ਸ਼ੁਰੂ ਕਰੋਗੇ, ਥੋੜੀ ਸ਼ੁਰੂ ਕਰੋ ਤੁਸੀਂ ਮਰਲਿਆਂ ਤੋਂ, ਕਨਾਲਾਂ ਤੋਂ, ਫਿਰ ਖੇਤੀ 'ਚ ਕਾਮਯਾਬੀ ਹੈ।